ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਜਾ ਵੇ ਆ ਜਾ ਦਲਜੀਤਿਆ, ਆ ਜਾ, ਆ ਜਾ ਦਿਲਜੀਤ ਦੋਸਾਂਝਾਂ ਵਾਲਿਆ, ਤੂੰ ਮੇਰੇ ਏਰੀਏ ਦਾ ਆ, ਮੈਂ ਤੇਰੇ ਏਰੀਏ ਦਾ। ਤੈਨੂੰ ਪਰ ਅੰਬਾਨੀ ਦੇ ਵਿਆਹ 'ਚ ਨੱਚਣ ਤੋਂ ਬਾਅਦ ਲੋਕ ਮਾੜਾ ਬੋਲਦੇ ਆ। ਮਾੜਾ ਉਹ ਲੋਕ ਬੋਲਦੇ ਆ ਜਿਹੜੇ ਘਰਾਂ ਦੇ ਵਿੱਚ ਲੱਗੇ ਹੋਏ ਆਪਣੇ ਨਲਕੇ ਦੇ ਪਾਣੀ ਪੀਣ ਦੀ ਬਜਾਏ ਨਾ ਉਹ ਲਿਹਾਰਿਆ ਆਪਣੇ ਤੋਂ ਜਿਹੜਾ ਹਲਕਾ ਬੰਦਾ, ਉਹਨੂੰ ਵੀ ਕਹਿ ਦਿੰਦੇ ਆ, ਬਾਈ ਪਹਿਲਾਂ ਇਹਨੂੰ ਠੀਕ ਕਰਾ ਲਾ ਜਾਂ ਸਾਨੂੰ ਠੀਕ ਕਰਾਏ ਦੇ ਪੈਸੇ ਦੇ ਦੇ, ਫੇਰ ਪਾਣੀ ਭਰੀਂ। ਇੱਦਾਂ ਦੇ ਬੰਦੇ ਤੈਨੂੰ ਹਲਕੇ ਬੰਦੇ ਮਾੜਾ ਬੋਲਦੇ ਆ। ਕਹਿੰਦੇ ਕਿ ਅੰਬਾਨੀ ਦੇ ਮੁੰਡੇ ਦੇ ਵਿਆਹ ਦੇ ਵਿੱਚ ਜਾ ਕੇ 10 ਕਰੋੜ ਪਿੱਛੇ ਵਿਕ ਗਿਆ। ਬਾਈ, ਇੱਦਾਂ ਦੇ ਬੰਦੇ ਤੈਨੂੰ ਮਾੜਾ ਬੋਲਦੇ ਆ। ਸੋ ਸਭ ਤੋਂ ਪਹਿਲਾਂ ਤਾਂ ਬਾਈ ਦਲਜੀਤਿਆ, ਤੈਨੂੰ ਆਪਾਂ ਦੇ ਫੋਲੋ ਲੱਗਿਆ ਕਰਨ, ਕਿਉਂਕਿ ਆਪਣੇ ਕੋਲ ਇੱਕੋ ਹੀ ਦਿਲ ਆ ਯਾਰ, ਤੈਂ ਜਿੱਤ ਲਿਆ। ਆ ਲੈ ਬਾਈ, ਤੈਨੂੰ ਕੀਤਾ ਫੋਲੋ। ਤੇ ਹੁਣ ਤੈਨੂੰ ਮੈਂ ਦੱਸਦਾ ਜਿਹੜੇ ਬੰਦੇ ਮਾੜਾ ਬੋਲਦੇ ਆ, ਉਹ ਮਾੜਾ ਕਿਉਂ ਬੋਲਦੇ ਆ? ਕਿਉਂਕਿ ਇਹਨਾਂ ਨੇ ਮੋਟਾ ਕਰਜ਼ਾ ਚੱਕਣਾ ਹੁੰਦਾ ਬੈਂਕਾਂ ਦੀਆਂ ਸੁਸਾਇਟੀਆਂ ਦੇ ਵਿੱਚੋਂ, ਬੈਂਕਾਂ ਦੇ ਵਿੱਚੋਂ, ਤੇ ਘਰ ਛੱਡ ਕੇ ਵਿਆਹ ਕਰਨ ਜਾਣਾ ਹੁੰਦਾ ਮਹਿੰਗੇ ਪੈਲਸਾਂ ਦੇ ਵਿੱਚ ਦਿਖਾਵੇ ਲਈ। ਤੇ ਉਸ ਅੰਬਾਨੀ ਦੇ ਮੁੰਡੇ ਨੇ, ਅੰਬਾਨੀ ਨੇ ਵਿਆਹ ਕੀਤਾ ਸ਼ਹਿਰ ਛੱਡ ਕੇ, ਮਹਿਲ ਛੱਡ ਕੇ ਪਿੰਡ ਦੇ ਵਿੱਚ, ਔਰ ਦੁਨੀਆ ਦੇ ਅਮੀਰ ਬੰਦਿਆਂ ਨੂੰ ਟੈਂਟਾਂ ਦੇ ਵਿੱਚ ਸਲਾਇਆ। ਤੇ ਉਹਨੇ ਦੁਨੀਆ ਦੇ ਅਮੀਰ ਬੰਦਿਆਂ ਨੂੰ ਟੈਂਟਾਂ 'ਚ ਸਲਾਇਆ ਤੇ ਉੱਥੇ ਇਕੱਠੇ ਕਰਕੇ ਖਾਣਾ ਖਿਲਾਇਆ। ਉਹ ਸ਼ਹਿਰ ਛੱਡ ਕੇ ਪਿੰਡ ਆਇਆ ਤੇ ਸਾਡੇ ਬੰਦੇ ਪਿੰਡ ਛੱਡ ਕੇ ਪੈਲਸਾਂ 'ਚ ਜਾਣਗੇ ਔਰ ਮੋਟਾ ਕਰਜ਼ਾ ਚੱਕਣਗੇ। ਤੇ ਦੂਜੀ ਗੱਲ, ਤੇ ਸਾਡੇ ਪਿੰਡਾਂ ਵਾਲੇ ਜਾਂ ਸਾਡੇ ਆਪਣੇ ਬੰਦੇ ਆ ਜਿਹੜੇ, ਉਹ ਮਹਿੰਗਾ ਕਲਾਕਾਰ ਸੱਦਣਗੇ ਤੇ ਫਿਰ ਇਹਦੇ ਉੱਪਰੋਂ ਪੈਸੇ ਵਾਰਨਗੇ, ਪੈਸੇ ਸਿੱਟਣਗੇ, ਖਿਲਾਰਨਗੇ, ਆਪਣੀ ਸ਼ੋਹਰਤ ਔਰ ਆਪਣੀ ਅਮੀਰੀ ਦਾ ਦਿਖਾਵਾ ਕਰਨਗੇ, ਪਰ ਉਹ ਇੰਨੇ ਅਮੀਰ ਹੁੰਦੇ ਨਹੀਂ ਹੈਗੇ। ਤੇ ਫਿਰ ਉਹ ਤੋਂ ਬਾਅਦ ਉਹ ਕਰਜ਼ਾਈ ਹੋਣਗੇ ਤੇ ਕਈ ਸਾਲ ਇਹ ਚੱਲਦਾ ਰਹਿੰਦਾ ਘੋਲ ਬਲਾਟ ਬਾਈ। ਤੇ ਫਿਰ ਦੂਜੀ ਗੱਲ, ਤੈਨੂੰ ਮਾੜਾ ਉਹ ਲੋਕ ਬੋਲਣਗੇ ਬਾਈ ਜਿਹੜੇ ਬੰਦੇ ਆਪ ਘਰੋਂ ਸ਼ਹਿਰ ਤੱਕ ਜਾਣ ਦੀ ਹੈਸੀਅਤ ਨਹੀਂ ਰੱਖਦੇ, ਤੇ ਤੂੰ ਜਿਹੜਾ ਕੀ ਆ ਕੌਕ ਦੇ ਵਿੱਚ ਜਾ ਕੇ ਐਡਾ ਵਧੀਆ ਪ੍ਰਦਰਸ਼ਨ ਕੀਤਾ ਔਰ ਉਹਨਾਂ ਬੰਦਿਆਂ ਦੇ ਵਿੱਚ, ਦੁਨੀਆ ਦੇ ਅਮੀਰ ਬੰਦਿਆਂ ਦੇ ਵਿੱਚ ਸਰਦਾਰ ਔਰ ਪੱਗ ਨੂੰ ਜਿਹੜਾ ਉੱਚਾ ਕੀਤਾ ਬਾਈ, ਉੱਥੇ ਪੱਗ ਵਾਲਿਆਂ ਦੀ ਸ਼ਾਨ ਵਧਾਈ, ਉਹ ਤੈਨੂੰ ਮਾੜਾ ਬੋਲਦੇ ਨੇ ਬਾਈ, ਕਿਉਂਕਿ ਹੱਕ ਬਣਦਾ ਉਹਨਾਂ ਦਾ। ਤੇ ਦੂਜੀ ਗੱਲ ਅੰਬਾਨੀ ਦੀ ਆ ਜਾਓ ਗੱਲ, ਅੰਬਾਨੀ ਨੇ ਆਪਣੇ ਜਿਹੜਾ ਕੀ ਆ ਮੁੰਡੇ ਦੇ ਵਿਆਹ ਦਾ ਸਾਰਾ ਪ੍ਰਬੰਧ ਉਹਨੇ ਪਿੰਡ ਦੇ ਵਿੱਚ ਕੀਤਾ। ਦੇਖੋ, ਉਹ ਕਿਤੇ ਵੀ ਕਰ ਸਕਦਾ ਸੀ, ਉਹ ਮੁੜ ਕੇ ਆਪਣੀਆਂ ਜੜ੍ਹਾਂ ਦੇ ਕੋਲ ਆਇਆ ਤੇ ਉਹਨੇ ਪਿੰਡ ਆ ਕੇ ਟੈਂਟ ਲਵਾ ਕੇ ਉੱਥੇ ਟੈਂਟਾਂ ਦੇ ਵਿੱਚ ਬਾਈ ਬੰਦਿਆਂ ਨੂੰ, ਦੁਨੀਆ ਦੇ ਅਮੀਰ ਬੰਦਿਆਂ ਨੂੰ ਉੱਥੇ ਪਾਇਆ। ਤੇ ਉਸ ਬੰਦੇ ਦੀ ਸੋਚ ਦੇਖੋ, ਫਿਰ ਉਹਨੇ ਜਿਹੜਾ ਬ੍ਰਾਂਡ ਆ ਉਹ ਵੀ ਕੋਈ ਝੱਗਿਆਂ ਦੇ ਉੱਪਰ ਨਹੀਂ ਛਪਾਇਆ ਸੀ ਅਮੀਰੀ ਦਿਖਾਲਣ ਲਈ। ਅਮੀਰੀ ਅਸੀਂ ਸਾਡੇ ਮਾੜਾ ਜਿਹਾ ਕੱਪੜਾ ਕੋਈ ਆਪਾਂ ਖਰਾ ਕੱਪੜਾ ਲੈ ਕੇ ਆਉਂਦੇ ਨਾ, ਅਸੀਂ ਇੱਦਾਂ ਚੌੜੇ ਹੋ ਹੋ ਦਿਖਾਉਂਦੇ ਹਾਂ ਤੇ ਆਪ ਤੋਂ ਥੱਲੇ ਵਾਲੇ ਬੰਦੇ ਨੂੰ, ਮਾੜਾ ਬੰਦੇ ਜਿਹੜੇ ਸਾਤੋਂ ਗਰੀਬ ਬੰਦੇ ਆ, ਜਿਹੜੇ ਆਪਣਾ ਟਾਈਮ ਸਾਰਦੇ ਆ, ਉਹਨਾਂ ਨੂੰ ਲੋਕ ਦਿਖਾਵਾ ਕਰਦੇ ਆ, ਫਿਰ ਉਹ ਬੰਦੇ ਮਾੜਾ ਬੋਲਦੇ ਆ ਬਾਈ। ਕਹਿੰਦੇ 10 ਕਰੋੜ ਪਿੱਛੇ ਵਿਕ ਗਿਆ ਹੈ। ਬਾਈ ਵਿਕਿਆ ਨਹੀਂ ਤੂੰ ਯਾਰ, ਵਧੀਆ ਕੀਤਾ ਗਿਆ ਤੇ ਮੈਂ ਕਿਹਾ ਪੂਰਾ ਬਾਲੀਵੁੱਡ ਨਚਾਇਆ, ਠੁੱਕ ਬਣਾਈ ਆ। ਤੇ ਜਿਹੜੇ ਬੰਦੇ ਦੀ ਹੱਥ ਨਾ ਪਹੁੰਚੇ ਕਹਿੰਦੇ ਥੂਹ ਕੌੜੀ। ਸੋ ਇਹ ਗੱਲ ਆ ਇਹਨਾਂ ਲੋਕਾਂ ਦੀ। ਤੇ ਬਾਈ ਮੈਂ ਕਿਸੇ ਨੂੰ ਮਾੜਾ ਕਹਿਣਾ ਨਹੀਂ ਸੀਗਾ ਤੇ ਨਾ ਹੀ ਮੈਂ ਕਹਿਣਾ ਆ ਬਾਈ ਤੁਹਾਨੂੰ, ਕਿਉਂਕਿ ਤੁਹਾਡੀ ਵੀ ਮਾਨਸਿਕਤਾ ਆਪਣੇ ਥਾਂ ਆ, ਉਹਨਾਂ ਦੀ ਆਪਣੇ ਥਾਂ ਆ। ਤੇ ਬਾਈ ਜਿਹੜਾ ਬੰਦਾ ਜਿੱਥੇ ਤੱਕ ਪਹੁੰਚ ਗਿਆ, ਸੋ ਪੰਜਾਬੀਆਂ ਦਾ ਮਾਣ ਉੱਚਾ ਕੀਤਾ ਉਹਨੇ। ਐਡੀ ਵੱਡੀ ਦੁਨੀਆ ਹਸਤੀਆਂ ਦੇ ਉੱਪਰ ਜਿਹੜਾ ਪ੍ਰੋਗਰਾਮ ਪੇਸ਼ ਕਰਨਾ ਔਰ ਕੱਲੇ ਕੱਲੇ ਨੂੰ ਨਚਾਉਣਾ ਬਹੁਤ ਵੱਡੀ ਗੱਲ ਆ।
ਸੋ ਆਪਣੇ punjabi ਅਸੀਂ ਤਾਂ ਹੀ ਪਿੱਛੇ ਆ ਕਿਉਂਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ ਉੱਪਰ ਜ਼ਿਆਦਾ ਵਿਸ਼ਵਾਸ ਰੱਖਦੇ ਹਾਂ। ਸੋ ਸਾਤੋਂ ਇਹ ਅੱਗੇ ਕਿਉਂ ਨਿਕਲ ਗਿਆ ਯਾਰ? ਇੱਦਾਂ ਨਾ ਕਰਿਆ ਕਰੋ, ਜਿੱਥੇ ਕੋਈ ਚੰਗਾ ਕੰਮ ਕਰਦਾ ਉਹਦਾ ਸਾਥ ਦਿਓ ਬਾਈ। ਤੇ ਬਾਈ ਦਿਲਜੀਤ ਦਾ ਦਿਲ ਸੱਚੀ ਜਿੱਤ ਲਿਆ ਬਾਈ, ਤੂੰ ਬੰਦਾ ਘੈਂਟ ਆ ਤੇ ਆਪਾਂ ਤੈਨੂੰ ਫੋਲੋ ਕਰ ਲਿਆ ਤੇ ਫੋਲੋ ਕਰ ਲਿਆ ਬਾਈ ਤੈਨੂੰ ਹੁਣ। ਪਰ ਗਾਣੇ ਆ ਜਿਹੜੇ ਨਾ ਐਨ ਵਧੀਆ ਕੱਢੀ ਜਾ ਘੈਂਟ ਘੈਂਟ ਬਸ। ਤੇ ਦੂਜੀ ਗੱਲ, ਅੰਬਾਨੀ ਤੋਂ ਵੀ ਕੁਛ ਸਿੱਖਣ ਦੀ ਲੋੜ ਆ ਸਾਨੂੰ, ਕਿਉਂਕਿ ਉਹਨੇ ਐਡੇ ਵੱਡੇ ਜਿਹੜੇ ਸ਼ਹਿਰ ਛੱਡ ਕੇ ਬਾਈ ਉਹਨੇ ਇੱਥੇ ਆਪਣੇ ਪਿੰਡਾਂ ਦੇ ਵਿੱਚ ਆ ਕੇ ਵਿਆਹ ਕੀਤਾ ਆਪਣੇ ਮੁੰਡੇ ਦਾ। ਤੇ ਸੱਦੇ ਬੰਦੇ ਨਾਲੇ ਇੱਕ ਹੋਰ ਵੱਡੀ ਗੱਲ ਦੇਖ ਲਿਓ, ਉਹਨੇ ਕੋਈ ਰੁਪਈਆ ਤਾਂ ਨਹੀਂ ਵਾਰਿਆ ਕਿਸੇ ਦੇ ਉੱਪਰੋਂ। ਉਹਦੇ ਕੋਲ ਕਿਹੜਾ ਰੁਪਈਆਂ ਦਾ ਘਾਟਾ ਸੀਗਾ ਕਿਤੇ, ਇੰਨੇ ਰੁਪਈਏ ਸੀ ਉਹਦੇ ਕੋਲ, ਮੈਂ ਕਹਿੰਦਾ ਭਾਵੇਂ ਉਹ ਪੂਰੇ ਗੁਜਰਾਤ ਦੇ ਵਿੱਚ ਵਿਛਾ ਦੇਵੇ ਥੱਲੇ, ਉਹਨੇ 1 ਰੁਪਈਆ ਵੀ ਉੱਪਰੋਂ ਐਦਾਂ ਸਿੱਟਿਆ ਨਹੀਂ, ਕਿਸੇ ਨੂੰ ਸ਼ਗਨ ਵੀ ਨਹੀਂ ਦਿੱਤਾ। ਸੋ ਇਹ ਤੋਂ ਵੀ ਵੱਡੀ ਸਿੱਖਿਆ ਲੈਣ ਦੀ ਲੋੜ ਆ ਦੋਸਤੋ। ਸੋ ਆਪਾਂ ਕੀ ਆ, ਬੰਦੇ ਨੂੰ ਕੋਈ ਆਂਦਾ ਸਾਡੇ ਕੋਲ, ਅਸੀਂ ਪਤਾ ਵੀ ਹੁੰਦਾ ਵੀ ਅਸੀਂ ਕਰਜ਼ਾ ਚੱਕਿਆ ਹੈ ਯਾਰ, ਕਰਜ਼ਾ ਚੱਕ ਕੇ ਅਸੀਂ ਆਪਣਾ ਕੋਈ ਪ੍ਰੋਗਰਾਮ ਫੰਕਸ਼ਨ ਕਰ ਰਹੇ ਹਾਂ ਤੇ ਉੱਥੇ ਅਸੀਂ ਜਿੱਥੇ ਸਾਡਾ 10 ਰੁਪਈਏ ਸਰਦਾ ਉੱਥੇ 500 ਦੇਣਾ, ਪਰ ਮਗਰੋਂ ਭਾਵੇਂ ਸਾਡੇ ਭੈਣ ਭਾਈ ਨੂੰ ਕਿਸੇ ਨੂੰ ਲੋੜ ਹੋਵੇ ਤੇ ਉੱਥੇ ਨਹੀਂ ਆਪਾਂ ਦੇਣੇ, ਉੱਥੇ ਆਪਾਂ ਉਹਦੀ ਪਿੱਠ ਲਵਾਉਣੀ ਆ, ਕਿਉਂਕਿ ਸਾਡਾ ਸ਼ਰੀਕਾ ਬਣ ਜਾਂਦਾ ਨਾ ਬਾਈ ਉਹ। ਤੇ ਗੱਲ ਤਾਂ ਇਹ ਆ ਵੀ ਸਾਡਾ ਸ਼ਰੀਕ ਬਣ ਜਾਂਦਾ ਫਿਰ ਉਹ। ਤੇ ਇਹ ਚੱਕਰ ਆ, ਅੰਬਾਨੀ ਤੋਂ ਵੀ ਕੁਛ ਸਿੱਖਣ ਦੀ ਲੋੜ ਆ ਬਾਈ। ਸੋ ਦਿਖਾਵਾ ਬੰਦ ਤੇ ਆਪਣਾ ਜਿਹੜਾ ਕੰਮ ਆ ਪੂਰੀ ਸ਼ਾਨੋ ਸ਼ੌਕਤ ਨਾਲ ਉਹਨੂੰ ਕੀਤਾ। ਸੋ ਆਪਾਂ ਕਿਸੇ ਦੇ ਨਾ ਤਾਂ ਫੇਵਰ 'ਚ ਆ, ਨਾ ਕਿਸੇ ਦੇ ਆਪਾਂ ਦੁਸ਼ਮਣ ਆ ਭਾਈ, ਤੇ ਸਾਰੇ ਸਾਡੇ ਲਈ ਇੱਕੋ ਹੀ ਆ, ਕਿਉਂਕਿ ਮੇਰਾ ਮੰਨਣਾ ਇਹ ਆ ਕਿ ਇਨਸਾਨੀਅਤ ਜਿਹੜਾ ਬੰਦਾ ਇਸ ਧਰਤੀ ਦੇ ਉੱਪਰ ਆ ਗਿਆ ਨਾ, ਉਹ ਆਪਣੇ ਆਪ ਦੇ ਵਿੱਚ ਖਾਸ ਹੈ ਬਾਈ। ਤੇ ਬਾਕੀ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ। ਸੋ ਕਿਸੇ ਦਿਖਾਵੇ ਤੋਂ ਦੂਰ ਰਹੋ ਤੇ ਆਪਣਾ ਕੰਮ ਆ ਵਧੀਆ ਤਸੱਲੀ ਨਾਲ ਕਰੋ, ਪ੍ਰੋਫੈਸ਼ਨਲ ਤਰੀਕੇ ਨਾਲ ਕਰੋ। ਜਿੰਨੀ ਚਾਦਰ ਆ ਉਨਾ ਕੁ ਪੈਰ ਪਸਾਰੋ। ਉਹ ਤੋਂ ਬਾਅਦ ਬਾਈ ਕਿਸੇ ਨੇ ਸਾਥ ਨਹੀਂ ਦੇਣਾ, ਬੋਲ ਬਾਲ ਕੇ ਲੋਕ ਤੁਹਾਡੀਆਂ ਲੱਤਾਂ ਖਿੱਚਣਗੇ, ਖਿੱਚ ਕੇ ਤੁਹਾਨੂੰ ਪੰਪ ਦੇ ਕੇ ਤੁਹਾਡਾ ਖਰਚਾ ਕਰਾਉਣਗੇ, ਬਾਅਦ ਵਿੱਚ ਤੁਹਾਡੀ ਜ਼ਮੀਨ ਵਿਕਾਉਣਗੇ, ਤੁਹਾਡਾ ਘਰ ਵਿਕਾਉਣਗੇ ਤੇ ਤੁਹਾਡਾ ਕੰਮਕਾਰ ਬੰਦ ਕਰਾਉਣਗੇ। ਸੋ ਇੱਦਾਂ ਦੇ ਤਾਂ ਬਾਈ ਹਾਲ ਆ। ਸੋ ਦਿਲਜੀਤ ਬਾਈ ਤੇਰੇ ਨਾਲ ਆ, ਤੂੰ ਮੇਰੇ ਏਰੀਏ ਦਾ ਆ, ਮੈਂ ਤੇਰੇ ਏਰੀਏ ਦਾ ਬਾਈ। ਜਿੱਦਣ ਤੂੰ ਇੱਧਰ ਆਇਆ ਤੈਨੂੰ ਜ਼ਰੂਰ ਮਿਲਣਾ ਬਾਈ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ ਤੇ ਮਿਲਦੇ ਆ ਫਿਰ, ਸਤਿ ਸ਼੍ਰੀ ਅਕਾਲ ਜੀ।